ਪਹਿਲੀ ਬਰਸਾਤ ਨੇ ਖੋਲ੍ਹੀ ਸਰਕਾਰ ਦੀ ਪੋਲ। ਅੱਜ ਅੰਮ੍ਰਿਤਸਰ ਵਿੱਚ ਭਾਰੀ ਬਾਰਿਸ਼ ਹੋਣ ਕਾਰਨ ਅੰਮ੍ਰਿਤਸਰ ਦਾ ਬੱਸ ਅੱਡਾ ਪੂਰੀ ਤਰ੍ਹਾਂ ਬਾਰਿਸ਼ ਦੇ ਪਾਣੀ ਨਾਲ ਭਰ ਗਿਆ। ਬਿਨਾਂ ਸ਼ੱਕ ਜਦੋਂ ਬੱਸ ਅੱਡਾ ਬਣਿਆ ਸੀ, ਉਸ ਸਮੇਂ ਆਮ ਆਦਮੀ ਦਾ ਨਾਮੋ ਨਿਸ਼ਾਨ ਨਹੀਂ ਸੀ, ਪਰ ਇਹ ਤਾਂ ਪਤਾ ਸੀ ਕਿ ਲੋਕਾਂ ਨੇ ਬੜੀ ਹਿੰਮਤ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਹੈ, ਪਰ ਇਸ ਸਰਕਾਰ ਨੇ ਵੀ ਉਹਨਾਂ ਸਰਕਾਰਾਂ ਨਾਲੋਂ ਘੱਟ ਨਹੀਂ ਕੀਤੀ। ਅੱਜ ਪਹਿਲੀ ਬਰਸਾਤ ਨੇ ਅੰਮ੍ਰਿਤਸਰ ਦਾ ਬੱਸ ਅੱਡਾ ਘੇਰ ਲਿਆ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਗੰਦੇ ਪਾਣੀ ਵਿੱਚੋਂ ਦੀ ਲੰਘ ਕੇ ਆਪਣੇ ਰੈਣ ਬਸੇਰੇ ਨੂੰ ਜਾਣ ਵਾਸਤੇ ਬੱਸ ਤੇ ਚੜ੍ਹਨਾ ਪਿਆ। ਕੁਝ ਰਾਹਗੀਰਾਂ ਨੇ ਕਿਹਾ ਕਿ ਸਰਕਾਰ ਜੀ, ਅਜੇ ਤਾਂ ਪਹਿਲੀ ਬਰਸਾਤ ਹੈ ਅਤੇ ਸਾਉਣ ਮਹੀਨਾ ਆਉਣਾ ਹੈ, ਝੜੀਆਂ ਲੱਗਣੀਆਂ ਹਨ, ਫਿਰ ਕੀ ਬਣੂਗਾ। ਬੱਸ ਸਟੈਂਡ ਦੇ ਕੰਡਕਟਰ ਡਰਾਈਵਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਅੱਡੇ ਦਾ ਪਾਣੀ ਦਾ ਨਿਕਾਸ ਕੀਤਾ ਜਾਵੇ ਤਾਂ ਜੋ ਆਉਣ ਵਾਲੀਆਂ ਸਵਾਰੀਆਂ ਨੂੰ ਗੰਦੇ ਪਾਣੀ ਵਿੱਚੋਂ ਦੀ ਲੰਘ ਕੇ ਨਾ ਜਾਣਾ ਪਵੇ। ਇਸ ਸੰਬੰਧ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥਕ ਅਕਾਲੀ ਦੇ ਮੁਖੀ ਬੋਧ ਸਿੰਘ ਝਾਮਕਾ ਜੀ ਨੇ ਕੀ ਕਿਹਾ, ਆਓ ਸੁਣਦੇ ਹਾਂ। ਉਪਕਾਰ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾ ਰਿਹਾ, ਉਹ ਵਿਸ਼ਾ ਇਹ ਆ ਕਿ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਆਲੇ ਦੁਆਲੇ ਦੀ ਜੋ ਸਥਿਤੀ ਬਾਰਿਸ਼ ਕਰਕੇ ਤੁਸੀਂ ਕੱਲ੍ਹ ਤੋਂ ਸਾਰਿਆਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਵੀ ਦੇਖੀ ਆ, ਔਰ ਜਿਹੜੀ ਵੀਡੀਓ ਮੈਂ ਬਣਾ ਰਿਹਾ ਇਹਦੇ ਵਿੱਚ ਅੱਜ ਦੀ ਜਿਹੜੀ ਤਾਜ਼ਾ ਸਥਿਤੀ ਆ ਉਹ ਵੀ ਨਾਲ ਜਿਹੜੀ ਤੁਹਾਨੂੰ ਦਿਖਾਈ ਜਾਣੀ ਆ। ਔਰ ਮੈਂ ਪੰਜਾਬ ਸਰਕਾਰ ਨੂੰ, ਜਿਹੜੀ ਸੀ ਐਮ ਮਾਨ ਸਾਹਿਬ ਦੀ ਸਰਕਾਰ ਆ, ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਵਿਕਾਸ ਕੀਤਾ, ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਲਿਆ ਦਿੱਤੀ, ਹਰ ਥਾਂ ਤੇ ਜਿਹੜਾ ਪ੍ਰਚਾਰ ਪ੍ਰਚਲਿਤ ਕੀਤਾ ਜਾਂਦਾ ਸਾਰੀਆਂ ਚੋਣਾਂ ਦੇ ਵਿੱਚ। ਮੈਂ ਖੇਤ ਘੁੰਮ ਰਿਹਾ ਸੀ ਤੇ ਕਿਸੇ ਸੱਜਣ ਵੀਰ ਨੇ ਮੇਰੇ ਨਾਲ ਗੱਲ ਕੀਤੀ ਕਿ ਭਾਈ ਸਾਹਿਬ ਜੀ, ਅੰਮ੍ਰਿਤਸਰ ਬੱਸ ਸਟੈਂਡ ਦੇ ਵਿੱਚ ਸਵਾਰੀਆਂ ਦੇ ਚੜ੍ਹਨ ਉਤਰਨ ਦੀ ਬੜੀ ਦਿੱਕਤ ਆ ਰਹੀ ਆ। ਤੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਜੋ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਹਜ਼ਾਰਾਂ ਹੀ ਲੱਖਾਂ ਹੀ ਸ਼ਰਧਾਲੂ ਰੋਜ਼ ਨਤਮਸਤਕ ਹੋਣ ਆਉਂਦੇ ਆ, ਪੰਜਾਬ ਦੇ ਕੋਨੇ-ਕੋਨੇ ਵਿੱਚੋਂ, ਬਾਹਰਲੀਆਂ ਸਟੇਟਾਂ ਚੋਂ, ਦੇਸ਼ਾਂ ਵਿਦੇਸ਼ਾਂ ਚੋਂ। ਔਰ ਜਿਹੜੀ ਗੁਰੂ ਨਗਰੀ ਅੰਮ੍ਰਿਤਸਰ ਨੂੰ ਮੈਂ ਪਿਛਲੇ ਦਿਨੀ ਸਰਕਾਰਾਂ ਤੋਂ ਮੰਗ ਕਰ ਰਿਹਾ ਸੀ ਵੀ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤੇ ਮੈਂ ਹੁਣ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਵਾਂ ਕਿ ਤੁਸੀਂ ਹੋਰ ਤਾਂ ਕੁਛ ਨਹੀਂ ਕਰ ਸਕਦੇ, ਕਮ ਤੋਂ ਕਮ ਗੁਰੂ ਨਗਰੀ ਦੇ ਗਟਰਾਂ ਦੀ ਸਫਾਈ ਤਾਂ ਕਰਾ ਦਿੰਦੇ ਹੋ। ਤੁਹਾਨੂੰ ਪਰਸ- ਪਤਾ ਸੀ ਵੀ ਬਰਸਾਤ ਹੋਣੀ ਆ, ਮੌਨਸੂਨ ਜਿਹੜੀ ਆ ਜਿਹੜੀ ਆ ਉਹਦੇ ਵਿੱਚ ਬਰਸਾਤ ਜ਼ਿਆਦਾ ਹੋਣ ਦਾ ਖਦਸ਼ਾ ਵੀ ਦੱਸਿਆ ਜਾ ਰਿਹਾ ਸੀ, ਔਰ ਪ- ਪਾਣੀ ਪਾਣੀ ਹੋਈ ਨਗਰੀ ਹੈ। ਜੇ ਕੋਈ ਗੁਰੂ ਘਰ ਨਤਮਸਤਕ ਹੋਣ ਵਾਸਤੇ ਜਾ ਰਿਹਾ ਤੇ ਪਹਿਲਾਂ ਉਹਦੇ ਜਿਹੜਾ ਉਹਨੂੰ ਪਹੁੰਚੇ ਟੰਗ ਕੇ ਔਰ ਗੰਦੇ ਪਾਣੀ ਦੇ ਵਿੱਚੋਂ ਦੀ, ਗਟਰਾਂ ਦੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈ ਰਿਹਾ ਵਾ। ਔਰ ਮੈਂ ਨਾਲ ਕਹੂੰਗਾ, ਇਹਦੇ ਨਾਲ ਪਵਿੱਤਰਤਾ ਵੀ ਭੰਗ ਹੁੰਦੀ ਆ, ਕਿਉਂਕਿ ਅਸੀਂ ਜਦੋਂ ਗੁਰੂ ਘਰ ਮੱਥਾ ਟੇਕਣ ਜਾਂਦੇ ਹਾਂ ਤੇ ਅਸੀਂ ਪਹਿਲਾਂ ਆਪਣੇ ਕੱਪੜੇ, ਆਪਣੇ ਪੈਰ ਆਪਣੇ ਚਰਨ ਗੰਗਾ ਦੇ ਵਿੱਚ ਧੋਂਦੇ ਹਾਂ ਤੇ ਉਹਦੇ ਤੋਂ ਬਾਅਦ ਅਸੀਂ ਜੇ ਕਿਤੇ ਕੋਈ ਮਾੜਾ ਜਿਹਾ ਵੀ ਕੱਪੜੇ ਦੇ ਉੱਤੇ ਦਾਗ ਪਿਆ ਹੋਵੇ, ਅਸੀਂ ਉਹਨੂੰ ਵੀ ਸਾਫ਼ ਕਰਦੇ ਹਾਂ। ਔਰ ਜਦੋਂ ਤੁਸੀਂ ਇੰਨੇ ਗੰਦੇ ਪਾਣੀ ਦੇ ਵਿੱਚੋਂ ਦੀ ਅਸੀਂ ਲੰਘ ਕੇ ਗੁਰੂ ਘਰ ਵਿੱਚ ਐਂਟਰ ਹੁੰਦੇ ਹਾਂ, ਕਿਤੇ ਨਾ ਕਿਤੇ ਮਰਜ਼ਾਦਾ ਨੂੰ ਵੀ ਠੇਸ ਪਹੁੰਚਦੀ ਆ। ਪਰ ਉਹ ਲਿਬੜਨ ਦਾ ਕਾਰਨ, ਲੋਕਾਂ ਦੇ ਭਿੱਜਣ ਦਾ ਕਾਰਨ ਕੇਵਲ ਤੇ ਕੇਵਲ ਸਰਕਾਰਾਂ ਦੀ ਅਣਗਹਿਲੀ ਆ। ਜਿਹੜੀਆਂ ਸਰਕਾਰਾਂ ਸੋਸ਼ਲ ਮੀਡੀਆ ਦੇ ਉੱਤੇ ਵੱਡੇ ਵੱਡੇ ਬੋਰਡ ਲਾ ਕੇ ਵਿਕਾਸ ਦੇ ਦਾਅਵੇ ਕਰਦੀਆਂ ਵਾ, ਉਹਨਾਂ ਦਾਅਵਿਆਂ ਦੀ ਪੋਲ ਦੋ ਦਿਨ ਤੋਂ ਲਗਾਤਾਰ ਬਾਰਿਸ਼ ਹੋਣ ਦੇ ਨਾਲ ਅੰਮ੍ਰਿਤਸਰ ਨਗਰੀ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਵਾ ਇਹ ਪੋਲ ਖੁੱਲ੍ਹ ਰਹੀ ਆ ਕਿ ਇਹਨਾਂ ਕੋਲੋਂ ਤਿੰਨਾਂ ਸਾਲਾਂ ਦੇ ਵਿੱਚ ਗਟਰ ਨਹੀਂ ਸਾਫ਼ ਕਰਾਏ ਗਏ, ਇਹਨਾਂ ਹੋਰ ਤਾਂ ਕੀ ਸਫਾਈ ਕਰਨੀ ਸੀ। ਔਰ ਇਹ ਗੱਲ ਜਿਹੜੀ ਆ ਗੰਭੀਰਤਾ ਨਾਲ ਲੈਣ ਵਾਲੀ ਗੱਲ ਆ ਔਰ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਜੇ ਤੁਸੀਂ ਇੱਦਾਂ ਦੀ ਕੂੜ ਦੀ ਰਾਜਨੀਤੀ ਕਰਨੀ ਆ ਤੇ ਲੋਕਾਂ ਨੇ ਤੁਹਾਨੂੰ ਸਤਾਈ ਦੇ ਵਿੱਚ ਬਰਦਾਸ਼ਤ ਨਹੀਂ ਕਰਨਾ। ਔਰ ਮੈਂ ਪੁੱਛਣਾ ਚਾਹੁੰਦਾ ਵਾਂ ਸਰਕਾਰ ਦੇ ਨੁਮਾਇੰਦਿਆਂ ਤੋਂ ਔਰ ਲੋਕਲ ਅੰਮ੍ਰਿਤਸਰ ਦੇ ਲੀਡਰਾਂ ਤੋਂ ਕਿ ਭਾਈ ਸਾਹਿਬ ਜੀ, ਉੱਦਾਂ ਤਾਂ ਤੁਸੀਂ ਬਹੁਤ ਤਗੜੀਆਂ ਡੀਂਗਾਂ ਮਾਰਦੇ ਜੋ, ਸਟੇਜਾਂ 'ਤੇ ਤੁਹਾਡੇ ਬਹੁਤ ਬਹੁਤ ਤਗੜੇ ਅਸੀਂ ਪ੍ਰਚਾਰ ਸੁਣਦੇ ਹਾਂ, ਕਿਉਂਕਿ ਸਟੇਜਾਂ 'ਤੇ ਬੋਲ ਲੈਣਾ ਬਹੁਤ ਸੌਖਾ ਹੁੰਦਾ ਵਾ, ਹੱਥੀਂ ਕਰਕੇ ਦਿਖਾਉਣਾ ਬਹੁਤ ਔਖਾ ਹੁੰਦਾ ਵਾ। ਔਰ ਮੈਂ ਅਪੀਲ ਵੀ ਕਰਦਾ ਵਾਂ ਕਿ ਸਰਕਾਰ ਨੂੰ ਇਸ ਜਿਹੜੇ ਪਾਣੀ ਦੀ ਨਿਕਾਸੀ ਦਾ ਹੱਲ ਲੱਭਣਾ ਚਾਹੀਦਾ ਵਾ। ਗੰਦੇ ਪਾਣੀ ਦੇ ਨਾਲ ਸ਼ਹਿਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਡਰ ਰਹਿੰਦਾ ਵਾ। ਆਉਣ ਵਾਲੇ ਸਮੇਂ 'ਤੇ ਡੇਂਗੂ ਫੈਲਣ ਦਾ ਡਰ ਆ। ਫਿਰ ਸਰਕਾਰਾਂ ਕੋਲ ਕੋਈ ਹੈਲਥ ਸਿਸਟਮ ਇੱਦਾਂ ਦਾ ਨਹੀਂ ਹੈਗਾ ਕਿ ਜੇ ਅਸੀਂ ਬਿਮਾਰੀਆਂ ਵੀ ਲੋਕਾਂ ਨੂੰ ਦੇ ਰਹੇ ਹਾਂ ਅਤੇ ਇਲਾਜ ਵੀ ਲੋਕਾਂ ਨੂੰ ਦਈਏ, ਕਿਉਂਕਿ ਇਹ ਬਿਮਾਰੀਆਂ ਵੀ ਦੇ ਰਹੇ ਆ ਅਤੇ ਇਲਾਜ ਵੀ ਨਹੀਂ ਦੇ ਰਹੇ। ਇਸ ਕਰਕੇ ਇੱਥੋਂ ਸਿੱਧਾ ਸਿੱਧਾ ਜਿਹੜਾ ਵਾ ਸਰਕਾਰਾਂ ਆਪਣੇ ਵਾਅਦਿਆਂ ਤੋਂ, ਆਪਣੇ ਦਾਅਵਿਆਂ ਤੋਂ, ਅੰਮ੍ਰਿਤਸਰ ਦੇ ਵਿੱਚ ਪਾਣੀ ਇੰਨਾ ਕੁ ਦੋ ਦਿਨ ਤੋਂ ਖਲੋਤਾ ਵਾ ਕਿ ਦੇਖਣ ਹਰ ਇੱਕ ਬੰਦੇ ਨੇ ਦੇਖਿਆ ਵਾ ਕਿ ਹਰ ਇੱਕ ਬੰਦੇ ਨੂੰ ਪਹੁੰਚੇ ਟੰਗ ਕੇ ਫਿਰ ਜਾ ਕੇ ਇੱਧਰ ਤੋਂ ਉੱਧਰ ਜਾਣਾ ਪੈਣ ਡਿਆ ਵਾ। ਇਕੱਲਾ ਅੰਮ੍ਰਿਤਸਰ ਨਹੀਂ, ਹੋਰਨਾਂ ਸ਼ਹਿਰਾਂ ਦੀਆਂ ਵੀ ਤਸਵੀਰਾਂ ਦੇਖਣ ਨੂੰ ਮਿਲੀਆਂ ਵਾ। ਬਹੁਤ ਮਾੜੇ ਹਾਲਾਤ ਆ ਵਿਕਾਸ ਪੱਖੋਂ, ਨਿਕਾਸੀ ਪੱਖੋਂ। ਇਹ ਸਰਕਾਰ ਦੀ ਸਿੱਧੀ ਸਿੱਧੀ ਜਿਹੜੀ ਆ ਝੂਠ ਬੋਲਣ ਦੀ ਜਿਹੜੀ ਆ, ਝੂਠੇ ਵਿਕਾਸ ਦੀ ਜਿਹੜੀ ਆ, ਉਹ ਪਰਮਾਤਮਾ ਨੇ ਪੋਲ ਖੋਲ੍ਹ ਕੇ ਰੱਖ ਦਿੱਤੀ। ਬੰਦਿਆਂ ਨੇ ਤੇ ਕੀ ਕਹਿਣਾ ਸੀ, ਰੱਬ ਨੇ ਹੀ ਪੋਲ ਖੋਲ੍ਹ ਦਿੱਤੀ ਵੀ ਆਹ ਇਹਨਾਂ ਲੋਕਾਂ ਦਾ ਵਿਕਾਸ ਹੈ ਤਿੰਨਾਂ ਸਾਲਾਂ ਦੇ ਵਿੱਚ, ਜਿਹੜੇ ਗਟਰ ਵੀ ਨਹੀਂ ਸਾਫ਼ ਕਰਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।